ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਦੋਸਤੋ, ਝੋਨੇ ਦੀ ਫਸਲ ਦੇ ਉੱਤੇ ਇਸ ਵੇਲੇ ਕਿਸਾਨ ਪਹਿਲੀ ਸਪਰੇਅ ਕਰਨ ਦੇ ਬਾਰੇ ਸੋਚ ਰਹੇ ਨੇ। ਕੁਝ ਕਿਸਾਨਾਂ ਨੇ ਸਪਰੇਅ ਕਰਤੀ, ਕੁਝ ਇੱਕ ਦੋ ਦਿਨਾਂ ਦੇ ਵਿੱਚ ਕਰਨੀ ਸ਼ੁਰੂ ਕਰ ਦੇਣਗੇ। ਇਸ ਵੇਲੇ ਪਹਿਲੀ ਸਪਰੇਅ ਦੇ ਬਾਰੇ ਗੱਲਬਾਤ ਚੱਲ ਰਹੀ ਆ। ਭਾਵੇਂ ਹਾਲੇ ਤੱਕ ਕਿਸੇ ਵੱਡੇ ਅਟੈਕ ਦੀ ਕੋਈ ਖਬਰ ਨਹੀਂ, ਨਾ ਹੀ ਪੱਤਾ ਲਪੇਟ ਸੁੰਡੀ ਦਾ ਇਸ ਵੇਲੇ ਜ਼ਿਆਦਾ ਅਟੈਕ ਆਇਆ, ਕਿਉਂਕਿ ਵਰਖਾ ਕਈ ਥਾਂ ਤੇ ਛਰਾਟੇ ਵਧੀਆ ਪੈ ਗਏ, ਤੇ ਨਾ ਹੀ ਗੋਭ ਦੇ ਕੀੜੇ ਦਾ ਕੋਈ ਬਹੁਤ ਵੱਡਾ ਅਟੈਕ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ। ਕਿਸੇ ਪਾਸੋਂ ਕੋਈ ਵੱਡੀਆਂ ਖਬਰਾਂ ਨਹੀਂ ਮਿਲੀਆਂ। ਹਾਂ, ਜਿਹੜਾ ਬੌਨੇ ਬੂਟਿਆਂ ਦਾ ਰੋਗ ਹੈ, ਉਹ ਉਹਨਾਂ ਦੇ ਨਾਲ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ, ਕਈ ਥਾਈਂ ਫਸਲ ਵਾਹੁਣੀ ਪਈ ਹੈ। ਉਹ ਤੇਲੇ ਦੀ ਸਪਰੇਅ ਵਗੈਰਾ ਕਿਸਾਨ ਜ਼ਰੂਰ ਕਰ ਰਹੇ ਨੇ। ਹੋਰ ਕੋਈ ਜ਼ਿਆਦਾ ਵੱਡੀ ਜਿਹੜੀ ਸਪਰੇਆਂ ਦਾ ਕੰਮ ਹਲੇ ਚੱਲਿਆ ਨਹੀਂ। ਪਰ ਹੁਣ ਫਸਲ ਦੇ ਉੱਤੇ ਪਹਿਲੀ ਸਪਰੇਅ ਦੇ ਬਾਰੇ ਕਿਸਾਨਾਂ ਦੇ ਜਿਹੜੇ ਕਮੈਂਟ ਆ ਰਹੇ ਨੇ, ਪੁੱਛ ਰਹੇ ਨੇ ਕਿ ਕਿਹੜੀ ਸਪਰੇਅ ਆਪਾਂ ਕਰੀਏ, ਕਿੰਨੀਆਂ ਸਪਰੇਆਂ ਆਪਾਂ ਮਿਕਸ ਕਰਕੇ ਕਰ ਸਕਦੇ ਹਾਂ, ਕਿਉਂਕਿ ਕਿਸਾਨ ਇੱਕੋ ਹੀ ਢੋਲੀ ਦੇ ਵਿੱਚ ਚਾਰ ਚਾਰ ਪੰਜ ਪੰਜ ਦਵਾਈਆਂ ਜਿਹੜੀਆਂ ਰਲਾ ਕੇ ਸਪਰੇਅ ਕਰ ਦਿੰਦੇ ਨੇ। ਤੇ ਆਪਾਂ ਨੂੰ ਕਿਹੜੀ ਜ਼ਰੂਰਤ ਆ, ਇਹਨਾਂ ਦਾ ਕੀ ਰਿਜ਼ਲਟ ਕਿਸ ਤਰ੍ਹਾਂ ਦੇ ਆਉਂਦੇ ਨੇ, ਕਿਵੇਂ ਕਿਵੇਂ ਆਪਾਂ ਸਪਰੇਅ ਕਰਨੀ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਕਿਹੜੀਆਂ ਕਿਹੜੀਆਂ ਦਵਾਈਆਂ ਦੀ ਹੁਣ ਆਪਾਂ ਨੂੰ ਜ਼ਿਆਦਾ ਜ਼ਰੂਰਤ ਹੈ। ਤੇ ਜੋ ਕੋਈ ਕਿਸਾਨ ਨਵੇਂ ਚੈਨਲ ਦੇ ਉੱਤੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਉਹਦਾ ਨੋਟੀਫਿਕੇਸ਼ਨ ਜਿਹੜਾ ਆਪਾਂ ਨੂੰ ਮਿਲਦਾ ਰਹੇ। ਦੋਸਤੋ, ਝੋਨੇ ਦੇ ਵਿੱਚ ਜਦੋਂ ਕਿਸਾਨ ਸਪਰੇਅ ਕਰਦੇ ਨੇ, ਤਿੰਨ ਤਿੰਨ ਚਾਰ ਚਾਰ ਦਵਾਈਆਂ ਇੱਕ ਵਾਰੀ ਦੇ ਵਿੱਚ ਹੀ ਰਲਾ ਕੇ ਜਿਹੜੀਆਂ ਸਪਰੇਅ ਕਰ ਦਿੰਦੇ ਨੇ। ਜਿਸ ਤਰ੍ਹਾਂ ਹੁਣ ਪੱਤਾ ਲਪੇਟ ਸੁੰਡੀ ਹੈ ਜਾਂ ਗੋਭ ਦਾ ਕੀੜਾ ਹੈ, ਉਹਦੇ ਵਾਸਤੇ ਵੀ ਕਰਤੀ, ਨਾਲ ਕੋਈ ਨਾ ਕੋਈ ਉੱਲੀ ਨਾਸ਼ਕ ਵੀ ਪਾ ਲਿਆ। ਕਈ ਵਾਰੀ ਡੀਲਰ ਰਾਏ ਦੇ ਦਿੰਦੇ ਨੇ ਜਾਂ ਕਿਸਾਨ ਆਪਣੇ ਤੌਰ ਤੇ ਹੀ ਕਹਿ ਦਿੰਦੇ ਨੇ ਵੀ ਆਹ ਤੇਲੇ ਵਾਲੀ ਵੀ ਹੁਣ ਨਾਲ ਹੀ ਪਾ ਲਈਏ। ਕਾਫੀ ਕਿਸਾਨ ਝਾੜ ਵਧਾਉਣ ਦੇ ਵਾਸਤੇ ਕੋਈ ਨਾ ਕੋਈ ਐਨ ਪੀ ਕੇ ਦੀ ਵੀ ਵਰਤੋਂ ਕਰਦੇ ਰਹਿੰਦੇ ਨੇ, ਉਹ ਵੀ ਉਹ ਵਿੱਚ ਹੀ ਪਾ ਦਿੰਦੇ ਨੇ। ਹੁਣ ਜਦੋਂ ਤਿੰਨ ਤਿੰਨ ਚਾਰ ਚਾਰ ਦਵਾਈਆਂ, ਪੰਜ ਪੰਜ ਦਵਾਈਆਂ ਇੱਕ ਵਾਰੀ ਦੇ ਵਿੱਚ ਹੀ ਆਪਾਂ ਪਾ ਦੇਵਾਂਗੇ, ਉਹਨਾਂ ਤੋਂ ਮਨ ਚਾਹਿਆ ਰਿਜ਼ਲਟ ਨਹੀਂ ਮਿਲ ਸਕਦਾ। ਦਵਾਈਆਂ ਬਹੁਤ ਮਹਿੰਗੀਆਂ ਨੇ, ਕਾਫੀ ਮਹਿੰਗੀਆਂ ਦਵਾਈਆਂ ਨੇ। ਹੁਣ ਤੁਸੀਂ ਦੇਖੋ, ਜੋ ਕੋਈ ਉੱਲੀ ਨਾਸ਼ਕ ਨੇ ਉਹਦੇ ਵਿੱਚ ਹੋਰ ਤਰ੍ਹਾਂ ਦੇ ਕੈਮੀਕਲ ਨੇ, ਜੇ ਕੋਈ ਕੀਟਨਾਸ਼ਕ ਹੈ ਉਹਦੇ ਵਿੱਚ ਹੋਰ ਤਰ੍ਹਾਂ ਦੇ ਕੋਈ ਕੈਮੀਕਲ ਹੁੰਦੇ ਆ। ਸੋ ਅਲੱਗ-ਅਲੱਗ ਤਰ੍ਹਾਂ ਦੇ ਕੈਮੀਕਲ ਨੇ। ਜਦੋਂ ਆਪਾਂ ਉਹਨਾਂ ਨੂੰ ਜ਼ਿਆਦਾ ਇੱਕ ਤੋਂ ਵੱਧ ਤੋਂ ਵੱਧ ਤੁਸੀਂ ਦੋ ਦਵਾਈਆਂ ਰਲਾ ਕੇ ਸਪਰੇਅ ਕਰ ਲਓ, ਜਦੋਂ ਤਿੰਨ ਤਿੰਨ ਚਾਰ ਚਾਰ ਦਵਾਈਆਂ ਰਲਾਉਂਦੇ ਹੋ, ਫਿਰ ਕੀ ਕੈਮੀਕਲ ਰਿਐਕਸ਼ਨ ਹੋਊਗਾ ਫਸਲ ਦੇ ਉੱਤੇ, ਉਹਦਾ ਕੀ ਰਿਐਕਸ਼ਨ ਹੋ ਸਕਦਾ, ਕੀੜੇ ਮਕੌੜੇ ਨੇ ਜਿਹੜੇ ਆਪਾਂ ਜਾਂ ਤੇਲੇ ਵਗੈਰਾ ਦੇ ਉੱਤੇ ਕਿਸ ਤਰ੍ਹਾਂ ਉਹ ਕੰਟਰੋਲ ਉਹਨੂੰ ਕਰਦੀ ਆ ਜਾਂ ਨਹੀਂ ਕਰਦੀ, ਉਹਦੇ ਬਾਰੇ ਆਪਾਂ ਨੂੰ ਪੂਰੇ ਰਿਜ਼ਲਟ ਨਹੀਂ ਮਿਲ ਸਕਦੇ। ਸੋ ਦਵਾਈਆਂ ਆਪਾਂ ਉਨੀਆਂ ਕੁ ਰਲਾ ਰਲਾ ਕੇ ਸਪਰੇਅ ਕਰੀਏ ਜਿੰਨੇ ਕੁ ਦਾ ਆਪਾਂ ਨੂੰ ਪਤਾ ਹੈ ਵੀ ਸਹੀ ਤਰੀਕੇ ਦੇ ਨਾਲ ਜਿਹੜਾ ਆਪਾਂ ਨੂੰ ਰਿਜ਼ਲਟ ਮਿਲ ਸਕਦਾ। ਹੁਣ ਇਸ ਵੇਲੇ ਜਿਹੜੀ ਗੱਲ ਚੱਲਦੀ ਆ, ਇਸ ਵੇਲੇ ਆਪਾਂ ਨੂੰ ਜ਼ਰੂਰਤ ਕੀ ਆ, ਪੱਤਾ ਲਪੇਟ ਸੁੰਡੀ ਆਉਣੀ ਆ, ਗੋਬ ਦਾ ਕੀੜਾ ਆਉਣਾ, ਇਸ ਵੇਲੇ ਜ਼ਿਆਦਾ ਇਹ ਆਉਂਦਾ, ਤੇ ਨਾਲ ਆਪਾਂ ਕੋਈ ਨਾ ਕੋਈ ਉੱਲੀ ਨਾਸ਼ਕ, ਕਿਉਂਕਿ ਸ਼ੀਥ ਬਲਾਈਟ ਇਹਨਾਂ ਦਿਨਾਂ ਦੇ ਵਿੱਚ ਝੋਨੇ ਦੇ ਉੱਤੇ ਆ ਜਾਂਦੀ ਆ, ਉਹ ਆਪਾਂ ਸਪਰੇਅ ਕਰ ਸਕਦੇ ਹਾਂ। ਸੋ ਜ਼ਿਆਦਾ ਦਵਾਈਆਂ ਸਪਰੇਅ ਕਰਨ ਦੀ ਲੋੜ ਨਹੀਂ ਇਸ ਵੇਲੇ ਆਪਾਂ ਨੂੰ, ਦੋ ਦਵਾਈਆਂ ਤੁਸੀਂ ਰਲਾ ਕੇ ਸਪਰੇਅ ਕਰ ਸਕਦੇ ਹੋ ਤੇ ਉਹਦੇ ਰਿਜ਼ਲਟ ਤੁਹਾਨੂੰ ਵਧੀਆ ਮਿਲ ਜਾਣਗੇ, ਕਿਉਂਕਿ ਗੋਭ ਦਾ ਕੀੜਾ ਆਉਣਾ ਜਾਂ ਪੱਤਾ ਲਪੇਟ ਸੁੰਡੀ ਦਾ ਅਟੈਕ ਭਾਵੇਂ ਹਲੇ ਘੱਟ ਹੈ, ਪਰ ਕੁਝ ਦਿਨਾਂ ਦੇ ਵਿੱਚ ਆ ਸਕਦਾ, ਜਾਂ ਕੁਝ ਕਿਸਾਨ ਹਲੇ ਪੰਜ ਚਾਰ ਦਿਨ ਰੁਕਣਗੇ ਵੀ। ਸੋ ਜਿਹੜੀ ਹੁਣ ਆਪਾਂ ਪਹਿਲੀ ਸਪਰੇਅ ਕਰਨੀ ਹੈ, ਇਹਦੇ ਵਿੱਚ ਆਪਾਂ ਗੋਭ ਦਾ ਕੀੜਾ ਜਾਂ ਪੱਤਾ ਲਪੇਟ ਸੁੰਡੀ ਦੇ ਵਾਸਤੇ ਜਿਹੜੀਆਂ ਆਪਣੇ ਕੋਲੇ ਦਵਾਈਆਂ ਹੈਗੀਆਂ ਨੇ, ਉਹਨਾਂ ਦੇ ਵਿੱਚ ਆਪਾਂ ਫੇਮ ਦਵਾਈ ਆਪਣੇ ਕੋਲੇ ਹੈਗੀ ਹੈ, ਤੁਸੀਂ ਪੱਚੀ ਤੋਂ ਤੀਹ ਐਮ ਐਲ ਇੱਕ ਕਿੱਲੇ ਦੇ ਵਾਸਤੇ ਵਰਤ ਸਕਦੇ ਹੋ। ਫਲੂ ਮੈਂਡਾ ਮਾਈਂਡ ਉਹਦਾ ਟੈਕਨੀਕਲ ਹੈ, ਉਹ ਪਾ ਲਓ। ਜੇ ਉਹ ਨਹੀਂ ਪਾਉਣੀ, ਕਲੋਰੈਂਟਰਾ ਨਰੀਪਰੋ ਜਿਹੜੀ ਕੋਰਾਜਨ ਦੇ ਨਾਂ ਤੇ ਆਉਂਦੀ ਹੈ, ਸੱਠ ਐਮ ਐਲ ਉਹਦੀ ਵਰਤੋਂ ਕਰ ਸਕਦੇ ਹੋ ਤੁਸੀਂ, ਜਾਂ ਸਪਰੀਮੋ ਦਵਾਈ ਚਾਰ ਸੌ ਐਮ ਐਲ, ਥਾਈਸਾਈਕਲੇਮ ਹਾਈਡਰੋਜਨ ਆਕਸਾਈਡ, ਉਹ ਜਿਹੜਾ ਇਹਦਾ ਟੈਕਨੀਕਲ ਹੈ, ਚਾਰ ਸੌ ਐਮ ਐਲ ਇਹ ਵਰਤ ਸਕਦੇ ਆ। ਜਿਹੜਾ ਪਦਾਨ ਵਾਲਾ ਇੱਕ ਟੈਕਨੀਕਲ ਪਾਊਡਰ ਰੂਪ ਦੇ ਵਿੱਚ ਵੀ ਆਉਂਦਾ, ਉਹਦੀ ਸਪਰੇਅ ਕੀਤੀ ਜਾ ਸਕਦੀ ਹੈ ਇੱਕ ਸੌ ਸੱਤਰ ਗ੍ਰਾਮ। ਉਹ ਉਹ ਜਿਹੜਾ ਕਾਰਟਾਪ ਹਾਈਡਰੋਕਲੋਰਾਈਡ ਆਉਂਦਾ ਪਝੱਤਰ ਐਸ ਜੀ ਦੇ ਵਿੱਚ ਆਉਂਦਾ, ਉਹ ਇੱਕ ਸੌ ਸੱਤਰ ਗ੍ਰਾਮ ਮੋਰਟਾਰ ਦੇ ਨਾਂ ਨਾਲ ਮਾਰਕੀਟ ਦੇ ਵਿੱਚ ਆਉਂਦਾ, ਹੋਰ ਵੀ ਕਈ ਕੰਪਨੀਆਂ ਦੀ ਆ ਰਹੀ ਆ, ਉਹਦੀ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਇਹਦੇ ਨਾਲ ਵੀ ਪੱਤਾ ਲਪੇਟ ਸੁੰਡੀ ਤੇ ਗੋਭ ਦੇ ਕੀੜੇ ਦਾ ਬਹੁਤ ਵਧੀਆ ਜਿਹੜਾ ਆਪਾਂ ਨੂੰ ਕੰਟਰੋਲ ਦੇਖਣ ਨੂੰ ਮਿਲੂਗਾ। ਜਾਂ ਫਿਰ ਇੱਕ ਲੀਟਰ ਕਲੋਰੋਪੈਰੀਫਾਸ, ਇੱਕ ਲੀਟਰ, ਇਹਦੀ ਥੋੜੀ ਡੋਜ਼ ਜ਼ਿਆਦਾ ਹੁੰਦੀ ਹੈ, ਇੱਕ ਲੀਟਰ ਤੋਂ ਘੱਟ ਗੱਲ ਨਹੀਂ ਬਣਦੀ। ਇੱਕ ਲੀਟਰ ਕਲੋਰੋਪੈਰੀਫਾਸ ਵੀਹ ਪਰਸੈਂਟ ਵਾਲੀ ਆਉਂਦੀ ਹੈ, ਉਹਦੀ ਸਪਰੇਅ ਆਪਾਂ ਕਰ ਸਕਦੇ ਹਾਂ। ਇਹ ਇਹਨਾਂ ਦੇ ਵਿੱਚੋਂ ਕੋਈ ਦਵਾਈ ਇੱਕ ਤੁਸੀਂ ਲੈ ਲਓ। ਤੇ ਇੱਕ ਦਵਾਈ ਆਪਾਂ ਨੂੰ ਜ਼ਰੂਰਤ ਪਊ ਜੀ ਇਸ ਵੇਲੇ ਜੀ, ਜਿਹੜੀ ਆਪਣੇ ਸੀਥ ਬਲਾਈਟ ਆਉਂਦੀ ਹੈ। ਸੀਥ ਬਲਾਈਟ ਦੇ ਵਾਸਤੇ ਕਾਫੀ ਸਾਰੀਆਂ ਦਵਾਈਆਂ ਆਪਾਂ ਨੂੰ ਜਿਹੜੀਆਂ ਮਿਲ ਜਾਂਦੀਆਂ ਨੇ। ਐਮੀ ਸਟਾਰ ਟੌਪ ਵੀ ਆਪਾਂ ਕਰ ਸਕਦੇ ਹਾਂ, ਨਟੀਵੋ ਵੀ ਹੈਗੀ ਹੈ, ਅੱਸੀ ਗ੍ਰਾਮ ਪਾ ਲਓ। ਐਮੀ ਸਟਾਰ ਟੌਪ ਜਿਹੜੀ ਆਉਂਦੀ ਹੈ ਦੋ ਸੌ ਐਮ ਐਲ ਪਾ ਲਓ, ਜਾਂ ਕਸਟੋਡੀਆ ਵਾਲਾ ਜੋਕਸੀਸਟ੍ਰੋਬਿਨ ਤੇ ਟੈਬੂਕੋਨਾਜ਼ੋਲ ਆਉਂਦਾ, ਉਹ ਵੀ ਤੁਸੀਂ ਪਾ ਸਕਦੇ ਹੋ ਦੋ ਸੌ ਐਮ ਐਲ। ਜਾਂ ਫਿਰ ਇੱਕ ਦਵਾਈ ਗਲੀਲੀਓ ਵੇ ਆਉਂਦੀ ਹੈ, ਪਿਕੋਕਸੀਸਟ੍ਰੋਬਿਨ ਤੇ ਪ੍ਰੋਪੀਕੋਨਾਜ਼ੋਲ ਦਾ ਮੇਲ ਹੈਗਾ ਉਹ, ਉਹ ਦਵਾਈ ਵੀ ਤੁਸੀਂ ਚਾਰ ਸੌ ਐਮ ਐਲ ਪਾ ਸਕਦੇ ਹੋ। ਇਹਦੇ ਨਾਲ ਦੋ ਜਿਹੜੀਆਂ ਬਿਮਾਰੀਆਂ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਇਹ ਜਿਹੜੀ ਗਲੀਲੀਓ ਵੇ ਦਵਾਈ ਆ, ਇਹ ਦਵਾਈ ਦੇ ਨਾਲ ਆਪਾਂ ਜਿਹੜੀ ਆਪਣੀ ਸੀਥ ਬਲਾਈਟ ਆ, ਇਹਨੂੰ ਵੀ ਵਧੀਆ ਤਰੀਕੇ ਨਾਲ ਕੰਟਰੋਲ ਕਰ ਸਕਦੇ ਹਾਂ। ਇੱਕ ਡੋਡੀ ਰੋਗ ਜਿਹੜਾ ਆਉਂਦਾ, ਉਹਨੂੰ ਵੀ ਇਹ ਕੰਟਰੋਲ ਕਰ ਲੈਂਦੀ ਆ, ਜੇ ਆਪਾਂ ਗਲੀਲੀਓ ਵੇ ਆਪਾਂ ਦਵਾਈ ਜਿਹੜੀ ਸਪਰੇਅ ਕਰਦੇ ਹਾਂ, ਕਿਉਂਕਿ ਨਹੀਂ ਦਵਾਈਆਂ ਜ਼ਿਆਦਾ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਇੱਕੋ ਹੀ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਕੰਟਰੋਲ ਕਰਦੀਆਂ ਨੇ। ਹੁਣ ਚਲੋ ਆਪਾਂ ਨੂੰ ਪਤਾ ਵੀ ਹੁਣ ਇਸ ਵੇਲੇ ਜਿਹੜਾ ਸੀਥ ਬਲਾਈਟ ਦਾ ਜਿਹੜਾ ਅਟੈਕ ਆਉਣਾ, ਤਾਂ ਇਹਨਾਂ ਦੇ ਵਿੱਚੋਂ ਕੋਈ ਵੀ ਦਵਾਈ ਤੁਸੀਂ ਸਪਰੇਅ ਕਰ ਸਕਦੇ ਹੋ।
ਜੇਕਰ ਕੋਈ ਐਨਪੀਕੇ ਤੁਸੀਂ ਰਲਾਉਣਾ ਵਿੱਚ, ਤਾਂ ਇਸ ਵੇਲੇ ਤੇਰਾਂ ਜ਼ੀਰੋ ਪੰਤਾਲੀ ਰਲਾਇਆ ਜਾ ਸਕਦਾ, ਪਰ ਐਨਪੀਕੇ ਤੋਂ ਜੇ ਪੂਰਾ ਰਿਜ਼ਲਟ ਲੈਣਾ ਨਾ, ਸਹੀ ਮਾਇਨਾਂ ਦੇ ਵਿੱਚ ਆਪਾਂ ਝਾੜ ਲੈਣਾ ਚਾਹੁੰਦੇ ਹਾਂ, ਕਿਉਂਕਿ ਇਹਦੇ ਨਾਲ ਫੋਕ ਘਟਦੀ ਆ। ਜੇ ਐਨਪੀਕੇ ਦੀ ਆਪਾਂ ਸਪਰੇਅ ਕਰਦੇ ਆ ਤਾਂ ਇਹਦੇ ਨਾਲ ਫੋਕ ਦੇ ਉੱਤੇ ਕਾਫੀ ਅਸਰ ਪੈਂਦਾ ਤੇ ਯੂਨੀਵਰਸਿਟੀ ਵੱਲੋਂ ਇਹਦੀ ਸਿਫਾਰਿਸ਼ ਕੀਤੀ ਜਾਂਦੀ ਆ। ਇਹਨੂੰ ਜ਼ਿਆਦਾ ਦਵਾਈਆਂ ਦੇ ਨਾਲ ਮਿਕਸ ਕਰਕੇ ਪਾਉਣ ਦੀ ਬਜਾਏ ਜੇ ਆਪਾਂ ਅਲੱਗ ਤੌਰ ਤੇ ਇਹਦੀ ਸਪਰੇਅ ਕਰੀਏ ਤਾਂ ਰਿਜ਼ਲਟ ਆਪਾਂ ਨੂੰ ਵਧੀਆ ਵੇਖਣ ਨੂੰ ਮਿਲਦੇ ਨੇ। ਸੋ ਇਸ ਵੇਲੇ ਤਾਂ ਕੋਸ਼ਿਸ਼ ਤਾਂ ਇਹੀ ਕਰੋ ਵੀ ਤੁਸੀਂ ਇਹ ਦੋਏ ਦਵਾਈਆਂ, ਪੱਤਾ ਲਪੇਟ ਸੁੰਡੀ ਵਾਲਾ ਤੇ ਗੋਭ ਦੇ ਕੀੜੇ ਦੇ ਅਟੈਕ ਦੀਆਂ ਜਿਹੜੀਆਂ ਇਹ ਚਾਰ ਪੰਜ ਦਵਾਈਆਂ ਨੇ, ਇਹਨਾਂ ਚੋਂ ਕੋਈ ਇੱਕ ਤੁਸੀਂ ਵਰਤ ਸਕਦੇ ਹੋ, ਜਾਂ ਜਿਹੜੀ ਆਪਣੀ ਉੱਲੀ ਨਾਸ਼ਕ ਕੋਈ ਨਾ ਕੋਈ ਜਿਹੜਾ ਆਪਾਂ ਜਿਹੜੀ ਸੀਥ ਬਲਾਈਟ, ਇਸ ਵੇਲੇ ਸੀਥ ਬਲਾਈਟ ਦਾ ਹੀ ਜਿਹੜਾ ਹਮਲਾ ਆਪਾਂ ਨੂੰ ਵੇਖਣ ਨੂੰ ਮਿਲਦਾ ਜ਼ਿਆਦਾ, ਇਹਦੀ ਆਪਾਂ ਸਪਰੇਅ ਲੈ ਕੇ ਕਰ ਸਕਦੇ ਹਾਂ। ਤੇ ਇਹਦੇ ਬਾਰੇ ਦਵਾਈਆਂ ਤੁਹਾਨੂੰ ਮੈਂ ਦੱਸਤੀਆਂ। ਤੇ ਐਨਪੀਕੇ ਦੀ ਕੋਸ਼ਿਸ਼ ਕਰਿਓ ਵੀ ਅਲੱਗ ਤੋਂ ਹੀ ਸਪਰੇਅ ਕਰਿਓ, ਤੇ ਤੇਲੇ ਵਾਲੀ ਦਵਾਈ ਹਲੇ ਜ਼ਰੂਰਤ ਨਹੀਂ ਹੈਗੀ। ਤੇਲੇ ਵਾਲੀਆਂ ਦਵਾਈਆਂ ਜਿਹੜੀਆਂ ਉਹ ਅੱਗੇ ਆਪਾਂ ਸਪਰੇਅ ਕਰਾਂਗੇ, ਕਿਉਂਕਿ ਇੱਕੋ ਹੀ ਵਾਰੀ ਦੇ ਵਿੱਚ ਜਦੋਂ ਆਪਣੇ ਖੇਤ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਤਾਂ ਬਿਨਾਂ ਮਤਲਬ ਤੋਂ ਦਵਾਈਆਂ ਪਾਉਣ ਦੇ ਨਾਲ ਦਵਾਈ ਦਾ ਨੁਕਸਾਨ ਹੁੰਦਾ, ਫਾਇਦਾ ਕੋਈ ਹੁੰਦਾ ਨਹੀਂ। ਸੋ ਅਗਲੀ ਸਪਰੇਅ ਦੇ ਵਿੱਚ ਆਪਾਂ ਤੇਲੇ ਵਾਲੀ ਜਾਂ ਕੋਈ ਨਾ ਕੋਈ ਉੱਲੀ ਨਾਸ਼ਕ ਉਦੋਂ ਸਪਰੇਅ ਕਰਾਂਗੇ, ਉਹਦੀ ਆਪਾਂ ਅਗ- ਅਲੱਗ ਤੋਂ ਵੀਡੀਓ ਬਣਾਵਾਂਗੇ, ਕਿਉਂਕਿ ਕੋਈ ਵੀਡੀਓ ਦੇ ਵਿੱਚ ਜੇ ਥੋੜਾ ਆਪਾਂ ਜ਼ਿਆਦਾ ਵੀਡੀਓ ਲੰਮੀ ਹੋ ਜਾਂਦੀ ਆ। ਸੋ ਦੋਸਤੋ, ਉਮੀਦ ਆ ਵੀ ਹੁਣ ਪੂਰੀ ਗੱਲ ਜਿਹੜੀ ਸਮਝ 'ਚ ਆ ਗਈ ਹੋਵੇਗੀ ਵੀ ਆਪਾਂ ਇਸ ਵਾਰ ਜਿਹੜੀ ਹੁਣ ਪਹਿਲੀ ਸਪਰੇਅ ਕਰਨੀ ਆ ਉਹਦੇ ਵਿੱਚ ਕੋਈ ਨਾ ਕੋਈ ਜਿਹੜਾ ਪੱਤਾ ਲਪੇਟ ਜਾਂ ਗੋਭ ਦੇ ਕੀੜੇ ਦੇ ਵਾਸਤੇ ਜਿਹੜੀਆਂ ਦਵਾਈਆਂ ਦੱਸੀਆਂ ਨੇ ਉਹਨਾਂ ਤੋਂ ਇੱਕ ਦਵਾਈ ਲੈ ਲਓ, ਤੇ ਦੂਸਰੀ ਦਵਾਈ ਸੀਥ ਬਲਾਈਟ ਦਾ ਉੱਲੀ ਰੋਗ ਦੇ ਵਾਸਤੇ ਆਪਾਂ ਨੂੰ ਲੋੜ ਪਊਗੀ, ਉਹਨਾਂ ਦੇ ਵਿੱਚੋਂ ਜਿਹੜੀਆਂ ਚਾਰ ਪੰਜ ਦਵਾਈਆਂ ਦੱਸੀਆਂ ਨੇ ਉਹਨਾਂ ਦੇ ਵਿੱਚੋਂ ਇੱਕ ਦਵਾਈ ਲੈ ਕੇ ਤੇ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਦੀ ਕੋਸ਼ਿਸ਼ ਕਰਿਓ, ਕਿਉਂਕਿ ਪਾਣੀ ਜਿਹੜੀਆਂ ਉੱਲੀ ਨਾਸ਼ਕ ਦਵਾਈਆਂ ਨਾ ਪਾਣੀ ਨਾਲ ਵੱਧ ਕੰਮ ਕਰਦੀਆਂ, ਡੇਢ ਸੌ ਲੀਟਰ ਤੋਂ ਉੱਪਰ ਪਾਣੀ ਲੱਗਦਾ ਤਾਂ ਦਵਾਈਆਂ ਵਧੀਆ ਕੰਮ ਕਰਦੀਆਂ ਨੇ। ਸੋ ਐਨਪੀਕੇ ਜੇਕਰ ਤੁਸੀਂ ਚਾਹੁੰਦੇ ਹੋ, ਨਹੀਂ ਤੁਹਾਡਾ ਕੋਈ ਉਹ ਬਣਦਾ, ਤਾਂ ਕੋਈ ਨਾ ਕੋਈ ਤੇਰਾਂ ਜ਼ੀਰੋ ਪੰਤਾਲੀ ਜੇਕਰ ਐਨਪੀਕੇ ਪਾਉਣਾ ਚਾਹੁੰਦੇ ਹੋ ਤਾਂ ਡੇਢ ਤੋਂ ਦੋ ਕਿਲੋ ਤੱਕ ਤੁਸੀਂ ਪਾ ਸਕਦੇ ਹੋ, ਪਰ ਫਿਰ ਆਪਾਂ ਨੂੰ ਉੱਥੇ ਪਾਣੀ ਘੱਟ ਨਹੀਂ ਲਾਉਣਾ। ਤੇ ਨਹੀਂ ਤਾਂ ਐਨਪੀਕੇ ਦੇ ਰਿਜ਼ਲਟ ਜੇ ਵਧੀਆ ਤੋਂ ਵਧੀਆ ਲੈਣੇ ਨੇ ਤਾਂ ਫਿਰ ਉਹ ਆਪਾਂ ਨੂੰ ਚਾਰ ਕਿਲੋ ਇੱਕ ਕਿੱਲੇ ਦੇ ਵਿੱਚ ਦੱਸੇ ਜਾਂਦਾ। ਚਾਰ ਕਿਲੋ ਯੂਨੀਵਰਸਿਟੀ ਦੀ ਜਿਹੜੀ ਸਿਫਾਰਸ਼ ਹੈ ਨਾ ਚਾਰ ਕਿਲੋ ਦੀ ਆ ਇੱਕ ਕਿੱਲੇ ਦੇ ਵਾਸਤੇ ਦੋ ਸੌ ਲੀਟਰ ਪਾਣੀ, ਕਿਉਂਕਿ ਜ਼ਿਆਦਾ ਕਿਸਾਨ ਦੋ ਸੌ ਲੀਟਰ ਪਾਣੀ ਨਹੀਂ ਲਾਉਂਦੇ, ਇਸ ਕਰਕੇ ਜਦੋਂ ਇੰਨੀ ਮਾਤਰਾ ਦੇ ਵਿੱਚ ਆਪਾਂ ਐਨਪੀਕੇ ਵਰਤਣਾ ਕਈ ਵਾਰੀ ਪੱਤੇ ਜਿਹੜੇ ਸੜ ਸਕਦੇ ਆ। ਸੋ ਕੋਸ਼ਿਸ਼ ਤਾਂ ਇਹੀ ਕਰਿਓ ਵੀ ਇਹ ਤੁਸੀਂ ਅਲੱਗ ਤੋਂ ਸਪਰੇਅ ਕਰਨ ਦੀ ਕੋਸ਼ਿਸ਼ ਕਰਿਓ। ਬਾਕੀ ਤੁਹਾਨੂੰ ਪੂਰੀ ਗੱਲ ਆਪਾਂ ਵੀਡੀਓ ਦੇ ਵਿੱਚ ਦੱਸਤੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।